ਗੁਰਲੀਨ, ਤੂੰ ਆ ਕੀ ਗੱਲ ਕਰਨ ਲੱਗ ਗਈ ਐ? ਇੱਥੇ ਆਪਾਂ ਸਵੇਰ ਦੀ ਸਭਾ ਪੇਸ਼ ਕਰਨ ਆਏ ਆ।
ਹਾਂ, ਟੈਸਟ ਦੀ ਗੱਲ ਕਰਨ ਦਾ ਕੀ ਹੀ ਫਾਇਦਾ? ਇਹ ਆਪਣੀ ਤਾਂ ਕਿਸਮਤ ਹੀ ਖਰਾਬ ਹੈ, ਆਪਣੀ ਤਾਂ ਜ਼ੀਰੋ ਹੀ ਆਉਣੀ ਹੈ। ਕਿਸਮਤ ਤਾਂ ਗੁਰਪ੍ਰੀਤ ਦੀ ਚੰਗੀ ਹੈ, ਉਹਦੇ ਤਾਂ ਟੈਸਟਾਂ ਵਿੱਚ ਪੂਰੇ ਨੰਬਰ ਆਉਂਦੇ ਨੇ।
ਨਹੀਂ ਨਹੀਂ, ਅਜਿਹੀ ਕੋਈ ਗੱਲ ਨਹੀਂ ਹੈ। ਜਿਹੜਾ ਮਿਹਨਤ ਕਰੂਗਾ, ਆਪਣੇ ਦਿਮਾਗ ਦਾ ਉਪਯੋਗ ਕਰੂਗਾ, ਉਸ ਦੇ ਪੂਰੇ ਨੰਬਰ ਆ ਜਾਣਗੇ।
ਨਹੀਂ, ਦਿਮਾਗ, ਮਿਹਨਤ ਇਹ ਕੁਝ ਨਹੀਂ ਹੁੰਦਾ। ਸਾਰੀ ਖੇਡ ਕਿਸਮਤ ਦੀ ਹੁੰਦੀ ਹੈ। ਕਿਸਮਤ ਹੀ ਸਭ ਤੋਂ ਵੱਡੀ ਹੈ।
ਇਹ ਤਾਂ ਬੜਾ ਹੀ ਮਹੱਤਵਪੂਰਨ ਤੇ ਰੋਚਕ ਸਵਾਲ ਬਣ ਗਿਆ ਹੈ ਕਿ ਦਿਮਾਗ ਵੱਡਾ ਹੈ ਜਾਂ ਕਿਸਮਤ।
ਹਾਂ, ਦੱਸ, ਤੇਰੇ ਕੋਲ ਇਸ ਸਵਾਲ ਦਾ ਜਵਾਬ ਹੈ?
ਜਵਾਬ ਤਾਂ ਨਹੀਂ, ਪਰ ਇੱਕ ਪਰੀ ਕਥਾ ਹੈ।
ਪਰੀ ਕਥਾ?
ਹਾਂ, ਇੱਕ ਪਰੀ ਕਥਾ। ਉਹ ਸੁਣ ਕੇ ਤੂੰ ਆਪੇ ਹੀ ਅੰਦਾਜ਼ਾ ਲਗਾ ਲਈਂ ਕਿ ਕਿਸਮਤ ਵੱਡੀ ਹੈ ਜਾਂ ਦਿਮਾਗ।
ਠੀਕ ਹੈ, ਤਾਂ ਸੁਣਦੇ ਹਾਂ ਪਰੀ ਕਥਾ।
ਇੱਕ ਵਾਰ ਦੀ ਗੱਲ ਹੈ ਕਿ ਦਿਮਾਗ ਤੇ ਕਿਸਮਤ ਦੋਨੋਂ ਇੱਕ ਬਾਗ ਵਿੱਚ ਘੁੰਮ ਰਹੇ ਸਨ। ਚਲਦੇ ਚਲਦੇ ਉਹਨਾਂ ਵਿੱਚ ਝਗੜਾ ਹੋ ਗਿਆ ਕਿ ਦੋਨਾਂ ਵਿੱਚੋਂ ਵੱਡਾ ਕੌਣ ਹੈ। ਕਿਸਮਤ ਕਹਿੰਦੀ ਮੈਂ ਵੱਡੀ ਹਾਂ ਤੇ ਦਿਮਾਗ ਕਹਿੰਦਾ ਮੈਂ ਵੱਡਾ ਹਾਂ। ਲੜਦੇ ਲੜਦੇ ਉਹਨਾਂ ਨੂੰ ਇੱਕ ਮੁੰਡਾ ਦਿਖਾਈ ਦਿੱਤਾ। ਉਹ ਜੰਗਲ ਦੇ ਕਿਨਾਰੇ ਇੱਕ ਝੋਪੜੀ ਵਿੱਚ ਰਹਿੰਦਾ ਸੀ ਤੇ ਜੰਗਲ ਵਿੱਚੋਂ ਲੱਕੜੀਆਂ ਕੱਟ ਕੇ ਉਹਨਾਂ ਦੇ ਛੋਟੇ-ਮੋਟੇ ਖਿਡੌਣੇ ਬਣਾ ਕੇ ਵੇਚਦਾ ਸੀ। ਕਿਸਮਤ ਤੇ ਨੂੰ ਇੱਕ ਉਪਾਅ ਸੁੱਝਿਆ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਆਪਣੀ ਸ਼ਕਤੀ ਦੀ ਅਜ਼ਮਾਇਸ਼ ਉਸ ਮੁੰਡੇ ਤੇ ਕਰਨਗੇ। ਜੋ ਵੀ ਉਸ ਮੁੰਡੇ ਨੂੰ ਜ਼ਿਆਦਾ ਅਮੀਰ ਬਣਾ ਦੇਵੇਗਾ, ਉਹ ਜਿੱਤ ਜਾਵੇਗਾ। ਨਾਲ ਇਹ ਸ਼ਰਤ ਵੀ ਰੱਖੀ ਗਈ ਕਿ ਜਦੋਂ ਇੱਕ ਆਪਣੀ ਸ਼ਕਤੀ ਦਿਖਾਏਗਾ ਤਾਂ ਦੂਸਰਾ ਮੁੰਡੇ ਦਾ ਸਾਥ ਛੱਡ ਦੇਵੇਗਾ।
ਪਹਿਲਾਂ ਵਾਰੀ ਕਿਸਮਤ ਨੇ ਲੈ ਲਈ, ਦਿਮਾਗ ਨੇ ਮੁੰਡੇ ਦਾ ਸਾਥ ਛੱਡ ਦਿੱਤਾ। ਜਦੋਂ ਮੁੰਡਾ ਅਗਲੇ ਦਿਨ ਆਪਣਾ ਸਮਾਨ ਅਤੇ ਲੱਕੜੀਆਂ ਵੇਚਣ ਨਗਰ ਜਾਣ ਲੱਗਾ ਤਾਂ ਕਿਸਮਤ ਨੇ ਉਸਦੇ ਰਾਹ ਵਿੱਚ ਸੋਨੇ ਦੀਆਂ ਜੁੱਤੀਆਂ ਰੱਖ ਦਿੱਤੀਆਂ। ਮੁੰਡੇ ਨੇ ਸੋਨੇ ਦੀਆਂ ਜੁੱਤੀਆਂ ਦੇਖੀਆਂ ਅਤੇ ਉਸਨੇ ਉਹ ਪਾ ਲਈਆਂ, ਪਰ ਕੁਝ ਕੁ ਦੂਰ ਜਾ ਕੇ ਉਹ ਜੁੱਤੀਆਂ ਮੁੰਡੇ ਨੂੰ ਚੁਭਣ ਲੱਗ ਪਈਆਂ। ਉਸਨੇ ਜੁੱਤੀਆਂ ਉਤਾਰ ਦਿੱਤੀਆਂ। ਉਹ ਨਗਰ ਪਹੁੰਚਿਆ ਤਾਂ ਇੱਕ ਵਿਅਕਤੀ ਉਸ ਕੋਲ ਲੱਕੜੀ ਦੇ ਖਿਡੌਣੇ ਲੈਣ ਆਇਆ, ਪਰ ਸੋਨੇ ਦੀਆਂ ਜੁੱਤੀਆਂ ਵੇਖ ਕੇ ਕਹਿਣ ਲੱਗਾ ਕਿ ਇਹ ਜੁੱਤੀਆਂ ਵੀ ਵਿਕਾਊ ਹਨ, ਤਾਂ ਮੈਨੂੰ ਵੇਚ ਦਿਓ। ਕਿਸਮਤ ਨੇ ਕਿਹਾ, ਲੈ ਦੇਖ ਲੈ, ਮੈਂ ਤਾਂ ਸਮਝ ਜਿੱਤ ਗਈ। ਹੁਣ ਇਹ ਮੁੰਡਾ ਇਹਨਾਂ ਜੁੱਤੀਆਂ ਬਦਲੇ ਬਹੁਤ ਸਾਰੇ ਪੈਸੇ ਲੈ ਲਵੇਗਾ ਅਤੇ ਅਮੀਰ ਹੋ ਜਾਵੇਗਾ। ਇਸ ਤੇ ਦਿਮਾਗ ਨੇ ਕਿਹਾ ਕਿ ਥੋੜ੍ਹਾ ਸਬਰ ਕਰ, ਦੇਖਦੇ ਹਾਂ। ਮੁੰਡੇ ਨੇ ਸੋਚਿਆ ਕਿ ਇਹ ਜੁੱਤੀਆਂ ਤਾਂ ਚੁੱਭਦੀਆਂ ਹਨ, ਅਤੇ ਬੇਕਾਰ ਹਨ। ਜੇ ਇਹ ਵਿਅਕਤੀ ਲੈਣਾ ਚਾਹੁੰਦਾ ਹੈ ਤਾਂ ਲੈ ਲਵੇ, ਮੈਂ ਇਹਨਾਂ ਦਾ ਕੀ ਕਰਨਾ। ਮੁੰਡੇ ਨੇ ਮੁਫਤ ਵਿੱਚ ਹੀ ਜੁੱਤੀਆਂ ਵੇਚ ਦਿੱਤੀਆਂ। ਉਧਰ ਕਿਸਮਤ ਅਤੇ ਦਿਮਾਗ ਸਭ ਕੁਝ ਦੇਖ ਰਹੇ ਸਨ। ਇਹ ਦੇਖ ਕੇ ਕਿਸਮਤ ਬਹੁਤ ਹੈਰਾਨ ਅਤੇ ਦੁਖੀ ਹੋ ਕੇ ਕਹਿਣ ਲੱਗੀ ਕਿ ਇਸ ਮੁੰਡੇ ਨੇ ਕੀ ਕੀਤਾ।
ਦਿਮਾਗ ਨੇ ਸਮਝਾਇਆ ਕਿ ਮੈਂ ਉਸ ਮੁੰਡੇ ਦਾ ਸਾਥ ਛੱਡ ਚੁੱਕੀ ਹਾਂ, ਇਸ ਕਰ ਇਸ ਲਈ ਉਸ ਮੁੰਡੇ ਵਿੱਚ ਇੰਨਾ ਦਿਮਾਗ ਹੀ ਨਹੀਂ ਕਿ ਉਹ ਆਪਣੇ ਕੋਲ ਪਈ ਅਨਮੋਲ ਵਸਤੂ ਦਾ ਮੁੱਲ ਸਮਝ ਸਕੇ। ਹੁਣ ਦਿਮਾਗ ਦੀ ਵਾਰੀ ਸੀ। ਹੁਣ ਕਿਸਮਤ ਮੁੰਡੇ ਦਾ ਸਾਥ ਛੱਡ ਗਈ। ਮੁੰਡਾ ਫਿਰ ਤੋਂ ਆਪਣਾ ਸਮਾਨ ਵੇਚਣ ਲੱਗਾ। ਉੱਥੇ ਦੋ ਵਿਅਕਤੀ ਗੱਲਾਂ ਕਰ ਰਹੇ ਸਨ। ਉਹਨਾਂ ਦੀਆਂ ਗੱਲਾਂ ਤੋਂ ਮੁੰਡੇ ਨੂੰ ਪਤਾ ਲੱਗਿਆ ਕਿ ਉਹ ਰਾਜ ਦਰਬਾਰੀ ਹਨ ਤੇ ਰਾਜ ਰਾਜ ਲੱਕੜਸਾਜ਼, ਮਤਲਬ ਜੋ ਵਿਅਕਤੀ ਮਹਿਲ ਵਿੱਚ ਲੱਕੜਾਂ ਦੀਆਂ ਵਸਤੂਆਂ ਬਣਾਉਂਦਾ ਹੈ, ਉਸ ਦੀ ਮੌਤ ਹੋ ਚੁੱਕੀ ਹੈ ਤੇ ਉਹ ਨਵਾਂ ਲੱਕੜਸਾਜ਼ ਲੱਭ ਰਹੇ ਹਨ। ਮੁੰਡਾ ਉਹਨਾਂ ਕੋਲ ਗਿਆ ਤੇ ਰਾਜ ਦਰਬਾਰੀਆਂ ਨੂੰ ਆਪਣੀਆਂ ਬਣਾਈਆਂ ਚੀਜ਼ਾਂ ਦਿਖਾ ਕੇ ਮਿੰਨਤ ਕਰਨ ਲੱਗਾ ਕਿ ਇਹ ਨੌਕਰੀ ਉਸ ਨੂੰ ਦਿੱਤੀ ਜਾਵੇ।
ਰਾਜ ਦਰਬਾਰੀਆਂ ਨੂੰ ਉਸ ਦਾ ਸਮਾਨ ਬਹੁਤ ਪਸੰਦ ਆਇਆ ਅਤੇ ਉਹਨਾਂ ਨੇ ਮੋਹਨ ਨੂੰ ਇੱਕ ਮੌਕਾ ਦਿੱਤਾ। ਰਾਜ ਦਰਬਾਰੀਆਂ ਨੇ ਕਿਹਾ ਕਿ ਉਹ ਦੂਜੇ ਨਗਰ ਜਾ ਰਹੇ ਹਨ, ਤਿੰਨ ਦਿਨ ਬਾਅਦ ਵਾਪਸ ਆਉਣਗੇ। ਜੇ ਉਦੋਂ ਤੱਕ ਮੋਹਨ ਰਾਜ ਦਰਬਾਰੀ ਲਈ ਇੱਕ ਸੁੰਦਰ ਕੁਰਸੀ ਬਣਾ ਦੇਵੇਗਾ ਤਾਂ ਨੌਕਰੀ ਉਸ ਨੂੰ ਮਿਲ ਜਾਵੇਗੀ। ਇਹ ਸੁਣ ਕੇ ਮੋਹਨ ਬਹੁਤ ਖੁਸ਼ ਹੋਇਆ। ਉਸਨੇ ਆਪਣਾ ਦਿਮਾਗ ਅਤੇ ਮਿਹਨਤ ਦਾ ਉਪਯੋਗ ਕਰਦੇ ਹੋਏ ਇੱਕ ਬਹੁਤ ਸੋਹਣੀ ਕੁਰਸੀ ਬਣਾਈ। ਜਦੋਂ ਰਾਜ ਦਰਬਾਰੀ ਵਾਪਸ ਆਏ ਤਾਂ ਉਹਨਾਂ ਨੂੰ ਕੁਰਸੀ ਬਹੁਤ ਪਸੰਦ ਆਈ ਅਤੇ ਉਹਨਾਂ ਨੇ ਮੋਹਨ ਨੂੰ ਰਾਜ ਲੱਕੜਸਾਜ਼ ਦੀ ਨੌਕਰੀ ਦੇ ਦਿੱਤੀ। ਮੋਹਨ ਨੂੰ ਮਹਿਲ ਵਿੱਚ ਹੀ ਰਹਿਣ ਅਤੇ ਖਾਣ ਪੀਣ ਦਾ ਪ੍ਰਬੰਧ ਅਤੇ ਬਹੁਤ ਵਧੀਆ ਤਨਖਾਹ ਪ੍ਰਾਪਤ ਹੋਈ।
ਦਿਮਾਗ ਤੇ ਕਿਸਮਤ ਇਹ ਸਭ ਦੇਖ ਰਹੇ ਸਨ। ਦਿਮਾਗ ਸੰਤੁਸ਼ਟ ਸੀ ਤੇ ਕਿਸਮਤ ਨੇ ਨਿਰਮਤਾ ਨਾਲ ਹਾਰ ਮੰਨ ਲਈ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਦਿਮਾਗ ਤੇ ਮਿਹਨਤ ਵੱਡੇ ਹੁੰਦੇ ਹਨ, ਕਿਸਮਤ ਨਹੀਂ।
ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।
ਧੰਨਵਾਦ।